ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਉਸ ਲੋਕੇਸ਼ਨ ਤੇ ਜਿੱਥੇ ਦੇਵ ਖਰੌੜ ਦੀ ਫਿਲਮ ਬਲੈਕੀਆ ਦੀ ਸ਼ੂਟਿੰਗ ਹੋਈ ਸੀ। ਤੇ ਦੋਸਤੋ ਜੀ ਹਾਂ, ਇਹ ਬਠਿੰਡਾ ਸ਼ਹਿਰ ਦੇ ਵਿੱਚ ਰੇਲਵੇ ਸਟੇਸ਼ਨ ਦੀ ਬਿਲਕੁਲ ਬੈਕ ਸਾਈਡ ਤੇ ਇਮਾਰਤ ਆ। ਤੇ ਇੱਥੇ ਦੋਸਤੋ ਜਿਹੜਾ ਸੁਨਿਆਰੇ ਦੀ ਦੁਕਾਨ ਤੇ ਸੁਨਿਆਰੇ ਦਾ ਘਰ ਦਿਖਾਇਆ ਜਾਂਦਾ, ਉਹ ਇਸ ਜਗ੍ਹਾ ਤੇ ਜਿਹੜਾ ਸੀਨ ਸੀ ਉਹ ਫਿਲਮਾਇਆ ਗਿਆ। ਸਾਹਮਣੇ ਜਿਹੜੀ ਨੀਲੇ ਰੰਗ ਦੀਆਂ ਆਪਾਂ ਦੁਕਾਨਾਂ ਦੇਖ ਰਹੇ ਹਾਂ ਬੰਦ, ਇੱਥੇ ਉਹ ਸੁਨਿਆਰੇ ਦੀ ਦੁਕਾਨ ਬਣਾਈ ਗਈ ਸੀ। ਤੇ ਜਿਹੜਾ ਗੱਡੀ ਨੂੰ ਅੱਗ ਲਾਉਣ ਵਾਲਾ ਸੀਨ ਆ, ਉਹ ਵੀ ਇੱਥੇ ਹੀ ਫਿਲਮਾਇਆ ਗਿਆ ਸੀ। ਤੇ ਉਸ ਤੋਂ ਬਾਅਦ ਦੋਸਤੋ ਇੱਥੇ ਇਹਦੇ ਨਾਲ ਹੀ ਬਿਲਕੁਲ ਇੱਕ ਧਰਮਸ਼ਾਲਾ ਪੁਰਾਣੀ ਤੇ ਬੜੀ ਖੂਬਸੂਰਤ ਆ ਧਰਮਸ਼ਾਲਾ ਵੀ। ਇਸ ਧਰਮਸ਼ਾਲਾ ਦੇ ਵਿੱਚ ਪੁਲਿਸ ਥਾਣਾ ਸੀ ਜਿਹੜਾ ਉਹ ਬਣਾਇਆ ਗਿਆ ਸੀ। ਤੇ ਇਹ ਵੀ ਕਾਫੀ ਪੁਰਾਣੀ ਧਰਮਸ਼ਾਲਾ, ਬਿਲਕੁਲ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਆ ਬਠਿੰਡਾ ਦੇ ਵਿੱਚ, ਤੇ ਹੈ ਵੀ ਦੋਨੋਂ ਇਮਾਰਤਾਂ ਬਿਲਕੁਲ ਨਾਲ ਨਾਲ ਹੀ ਆ। ਦੋਸਤੋ ਇਹ ਬਲੈਕੀਆ ਫਿਲਮ ਬਹੁਤ ਸੁਪਰ ਡੁਪਰ ਹਿੱਟ ਰਹੀ ਸੀ ਦੇਵ ਖਰੌੜ ਦੀ, ਤੇ ਇਹਦੇ ਵਿੱਚ ਜ਼ਿਆਦਾਤਰ ਸੀ ਜਿਹੜੇ ਐਕਸ਼ਨ ਸੀਨ ਸੀ। ਤੇ ਦੋਸਤੋ ਇਹ ਬਠਿੰਡੇ ਦੀ ਧਰਮਸ਼ਾਲਾ ਦੇ ਵਿੱਚ ਪੁਲਿਸ ਥਾਣੇ ਦਾ ਜਿਹੜਾ ਉਹ ਸੀਨ ਫਿਲਮਾਇਆ ਗਿਆ ਸੀ। ਇਹ ਕਾਫੀ ਸਾਰੀਆਂ ਅਲੱਗ-ਅਲੱਗ ਲੋਕੇਸ਼ਨਾਂ ਤੇ ਇਸ ਦੀ ਜਿਹੜੀ ਸ਼ੂਟਿੰਗ ਕੀਤੀ ਗਈ ਸੀ। ਇਸ ਤੋਂ ਇਲਾਵਾ ਜਿਹੜਾ ਦੋਸਤੋ ਇੱਕ ਨਾਕੇ ਵਾਲਾ ਸੀਨ ਆ, ਉਹ ਬਠਿੰਡਾ ਜਿਹੜੀਆਂ ਝੀਲਾਂ ਨੇ ਤੇ ਥਰਮਲ ਪਲਾਂਟ ਆ ਉਸ ਦੇ ਕੋਲ ਇਸ ਜਗ੍ਹਾ ਤੇ ਫਿਲਮਾਇਆ ਗਿਆ ਸੀ। ਨਾਲ ਨਾਲ ਤੁਸੀਂ ਸਕਰੀਨਸ਼ਾਟ ਵੀ ਦੇਖ ਰਹੇ ਹੋ। ਇਸ ਤੋਂ ਇਲਾਵਾ ਦੋਸਤੋ ਇੱਕ ਸੀਨ ਸੀ ਜਿਹੜਾ ਉਹ ਪਿੰਡ ਖੈਰਪੁਰੇ ਦੇ ਇਸ ਦਰਵਾਜ਼ੇ ਦੇ ਅੱਗੇ ਫਿਲਮਾਇਆ ਗਿਆ ਹੈ ਦੇਵ ਖਰੌੜ ਦਾ, ਜਿੱਥੇ ਉਹ ਹਾਰ ਵਗੈਰਾ ਗਲ ਦੇ ਵਿੱਚ ਪਾ ਰਹੇ ਹੁੰਦੇ ਆ। ਤੇ ਇਹ ਵੀ ਤੁਸੀਂ ਸਕਰੀਨਸ਼ਾਟ ਦੇ ਵਿੱਚ ਦੇਖ ਰਹੇ ਹੋ, ਖੈਰਪੁਰਾ ਪਿੰਡ ਸੀਤੋ ਗੁੰਨੋ ਦੇ ਬਿਲਕੁਲ ਨਜ਼ਦੀਕ ਆ। ਇਹ ਜਿਹੜਾ ਸਾਹਮਣੇ ਦੋਸਤੋ ਆਪਾਂ ਛੱਪੜ ਦੇਖ ਰਹੇ ਹਾਂ ਤੇ ਪਿੱਪਲ ਦੇਖ ਰਹੇ ਹਾਂ, ਜਿੱਥੇ ਦੋਧੀ ਦੁੱਧ ਦੇ ਵਿੱਚ ਪਾਣੀ ਮਿਲਾ ਰਿਹਾ ਹੁੰਦਾ ਛੱਪੜ ਦੇ ਵਿੱਚੋਂ, ਉਹ ਵੀ ਪਿੰਡ ਖੈਰਪੁਰੇ ਦੇ ਵਿੱਚ ਇਸੇ ਜਗ੍ਹਾ ਤੇ ਹੀ ਫਿਲਮਾਇਆ ਗਿਆ ਸੀ, ਜਿਹੜਾ ਤੁਸੀਂ ਸਾਹਮਣੇ ਪਿੱਪਲ ਇਹ ਦੇਖ ਰਹੇ ਹੋ। ਇਸ ਤੋਂ ਇਲਾਵਾ ਜਿਹੜਾ ਜੇਲ੍ਹ ਵਾਲੇ ਸੀਨ ਨੇ ਉਹ ਦੋਸਤੋ ਜੈਤੋਂ ਦੀ ਜਿਹੜੀ ਧਰਮਸ਼ਾਲਾ ਹੈ, ਇਹ ਵੀ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਆ। ਤੇ ਇਹਦੀ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ। ਬਾਅਦ ਦੇ ਵਿੱਚ ਇਸ ਨੂੰ ਰੰਗ ਰੋਗਣ ਵਗੈਰਾ ਹੋ ਗਿਆ ਤੇ ਉਹ ਜੇਲ੍ਹ ਵਾਲੇ ਜਿਹੜੇ ਸੀਨ ਨੇ ਉਹ ਜੈਤੋਂ ਦੀ ਇਸ ਧਰਮਸ਼ਾਲਾ ਦੇ ਵਿੱਚ ਫਿਲਮਾਏ ਗਏ ਆ, ਜਿਹੜੇ ਤੁਸੀਂ ਦੋਸਤੋ ਨਾਲ ਨਾਲ ਸਕਰੀਨਸ਼ਾਟ ਦੇ ਵਿੱਚ ਵੀ ਦੇਖ ਰਹੇ ਹੋ। ਇਹ ਕਾਫੀ ਪੁਰਾਣੀ ਧਰਮਸ਼ਾਲਾ ਹੈ ਇੱਥੇ, ਤੇ ਕਾਫੀ ਸਾਰੇ ਜਿਹੜੇ ਜੇਲ੍ਹ ਦੇ ਸੀਨ ਨੇ ਉਹ ਇੱਥੇ ਧਰਮਸ਼ਾਲਾ ਜੈਤੋਂ ਦੇ ਵਿੱਚ ਫਿਲਮਾਏ ਗਏ ਸੀ। ਤੇ ਦੋਸਤੋ ਅਗਲੀ ਵੀਡੀਓ ਦੇ ਵਿੱਚ ਬਲੈਕੀਆ ਫਿਲਮ ਦੀਆਂ ਹੋਰ ਲੋਕੇਸ਼ਨਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਬਾਕੀ ਜਿਹੜੀ ਫਿਲਮ ਆ ਉਹ ਕਿੱਥੇ-ਕਿੱਥੇ ਬਣੀ ਸੀ ਤੇ ਕਿਵੇਂ-ਕਿਵੇਂ ਇਸ ਦੀ ਸ਼ੂਟਿੰਗ ਕੀਤੀ ਗਈ ਸੀ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਤਿੰਨ ਚਾਰ ਲੋਕੇਸ਼ਨਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਬਲੈਕੀਆ ਫਿਲਮ ਦੀ ਸ਼ੂਟਿੰਗ ਦੀਆਂ। ਦੋਸਤੋ ਵੀਡੀਓ ਵਧੀਆ ਲੱਗੀ, ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਜੇ ਵੀਡੀਓ ਨੂੰ, ਤੇ ਨਾਲ ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕੀਤੇ ਆ ਤਾਂ ਕਿ ਤੁਹਾਨੂੰ ਜਿਹੜੇ ਸੀਨ ਆ ਉਹ ਮਿਲਾਉਣੇ ਸੌਖੇ ਹੋ ਜਾਣ। ਧੰਨਵਾਦ।